ਦੋਸਤੋ, ਚੁੱਪੀ ਨੂੰ ਆਪਣੀ ਤਾਕਤ ਕਿਵੇਂ ਬਣਾਇਆ ਜਾ ਸਕਦਾ ਹੈ? ਚੁੱਪ ਰਹਿ ਕੇ ਦੂਸਰਿਆਂ ਦੇ ਦਿਮਾਗ ਵਿੱਚ ਆਪਣੀ ਪਾਵਰ ਨੂੰ ਕਿਵੇਂ ਪਾਇਆ ਜਾ ਸਕਦਾ ਹੈ? ਤੁਹਾਡਾ ਚੁੱਪ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਮਾਨ ਤੋਂ ਨਿਕਲਿਆ ਤੀਰ, ਬੰਦੂਕ ਤੋਂ ਨਿਕਲੀ ਗੋਲੀ ਅਤੇ ਜ਼ੁਬਾਨ ਤੋਂ ਨਿਕਲੇ ਅਲਫਾਜ਼ ਕਦੇ ਵੀ ਵਾਪਸ ਨਹੀਂ ਆਉਂਦੇ। ਤੁਹਾਡੇ ਅਲਫਾਜ਼ ਤੁਹਾਡੀ ਕਮਜ਼ੋਰੀ ਵੀ ਬਣ ਸਕਦੇ ਹਨ ਅਤੇ ਤੁਹਾਡੀ ਤਾਕਤ ਵੀ। ਚੁੱਪੀ ਨਾਲ ਤੁਸੀਂ ਬਹੁਤ ਸਾਰੇ ਝਗੜਿਆਂ ਤੋਂ ਬਚ ਸਕਦੇ ਹੋ, ਪਰ ਜਦੋਂ ਤੁਸੀਂ ਬੋਲਦੇ ਹੋ ਤਾਂ ਕਈ ਮੁਸ਼ਕਲਾਂ ਤੁਹਾਡੇ ਖਾਤੇ ਵਿੱਚ ਆ ਜਾਂਦੀਆਂ ਹਨ। ਇਹ ਜ਼ੁਬਾਨ, ਜਿਸ ਵਿੱਚ ਕੋਈ ਵੀ ਹੱਡੀ ਨਹੀਂ ਹੁੰਦੀ, ਪਰ ਇਹ ਤੁਹਾਡੀਆਂ ਸਾਰੀਆਂ ਹੱਡੀਆਂ ਤੋੜਵਾਉਣ ਦੀ ਤਾਕਤ ਰੱਖਦੀ ਹੈ। ਦੋਸਤੋ, ਇੱਕ ਕਿਤਾਬ ਹੈ 48 Laws of Power, ਜਿਸ ਵਿੱਚ ਇਹ ਗੱਲ ਕਹੀ ਗਈ ਹੈ ਕਿ ਜ਼ਰੂਰਤ ਤੋਂ ਵੀ ਘੱਟ ਬੋਲੋ। ਸਾਨੂੰ ਕਿਹਾ ਜਾਂਦਾ ਹੈ ਕਿ ਜ਼ਰੂਰਤ ਅਨੁਸਾਰ ਬੋਲੋ, ਪਰ ਇਹ ਰੂਲ ਕਹਿੰਦਾ ਹੈ ਕਿ ਜ਼ਰੂਰਤ ਤੋਂ ਵੀ ਘੱਟ ਬੋਲੋ, ਕਿਉਂਕਿ ਜਿੰਨਾ ਜ਼ਿਆਦਾ ਤੁਸੀਂ ਬੋਲੋਗੇ, ਤੁਸੀਂ ਇੱਕ ਆਮ ਇਨਸਾਨ ਬਣਦੇ ਜਾਓਗੇ। ਦੋਸਤੋ, ਤੁਹਾਡੇ ਅਲਫਾਜ਼ ਬਹੁਤ ਸਸਤੇ ਹੁੰਦੇ ਹਨ। ਕਦੇ ਵੀ ਦੂਸਰਿਆਂ ਨੂੰ ਆਪਣੇ ਅਲਫਾਜ਼ ਨਾਲ ਖੁਸ਼ ਨਾ ਕਰੋ, ਕਿਉਂਕਿ ਜਦੋਂ ਵੀ ਤੁਸੀਂ ਜ਼ਿਆਦਾ ਬੋਲੋਗੇ ਤਾਂ ਤੁਹਾਡੇ ਮੂੰਹ ਤੋਂ ਕੁਝ ਨਿਕਲ ਕੇ ਤੁਹਾਨੂੰ ਬੇਵਕੂਫ ਦਿਖਾਵੇਗਾ ਅਤੇ ਤੁਹਾਡੀ ਇਮੇਜ ਨੂੰ ਖਰਾਬ ਕਰ ਦੇਵੇਗਾ। ਜੇ ਤੁਸੀਂ ਜ਼ਰੂਰਤ ਤੋਂ ਘੱਟ ਬੋਲੋਗੇ ਤਾਂ ਭਾਵੇਂ ਅੰਦਰੋਂ ਤੁਸੀਂ ਕਿੰਨੇ ਵੀ ਜਾਹਿਲ ਹੋਵੋ, ਪਰ ਬਾਹਰੋਂ ਤੁਸੀਂ ਦੂਸਰਿਆਂ ਨੂੰ ਸਮਾਰਟ ਅਤੇ ਪਾਵਰਫੁਲ ਇਨਸਾਨ ਦਿਖਾਈ ਦੇਵੋਗੇ। ਇਹ ਦੁਨੀਆ ਦੀ ਸੱਚਾਈ ਹੈ ਕਿ ਜਦੋਂ ਤੁਸੀਂ ਘੱਟ ਬੋਲੋਗੇ, ਤੁਸੀਂ ਹੋਰ ਜ਼ਿਆਦਾ ਮਹਾਨ ਅਤੇ ਪਾਵਰਫੁਲ ਦੇਖੋਗੇ। ਅਤੇ ਇਹੀ ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈ ਕਿ ਕਿਸ ਤਰ੍ਹਾਂ ਚੁੱਪ ਰਹਿਣਾ ਤੁਹਾਨੂੰ ਜ਼ਿਆਦਾ ਪਾਵਰਫੁਲ ਬਣਾਉਂਦਾ ਹੈ, ਕਿਉਂਕਿ ਕਈ ਸਥਿਤੀਆਂ ਵਿੱਚ ਤੁਹਾਡਾ ਚੁੱਪ ਰਹਿਣਾ ਤੁਹਾਡੀ ਇੱਜ਼ਤ ਨੂੰ ਦੂਸਰਿਆਂ ਦੀਆਂ ਨਜ਼ਰਾਂ ਵਿੱਚ ਵਧਾ ਦਿੰਦਾ ਹੈ। ਤਾਂ ਬਿਨਾਂ ਕਿਸੇ ਦੇਰ ਦੇ ਵੀਡੀਓ ਸ਼ੁਰੂ ਕਰਦੇ ਹਾਂ। Number 1, silence makes you powerful. ਚੁੱਪ ਰਹਿਣਾ ਤੁਹਾਨੂੰ ਦੂਸਰਿਆਂ ਨਾਲੋਂ ਜ਼ਿਆਦਾ ਪਾਵਰਫੁਲ ਬਣਾ ਦੇਵੇਗਾ। ਤੁਸੀਂ ਵੀ ਇਹ ਨੋਟ ਕੀਤਾ ਹੋਵੇਗਾ ਕਿ ਜਦੋਂ ਸਾਡੀ ਕਿਸੇ ਨਾਲ ਬਹਿਸ ਹੁੰਦੀ ਹੈ, ਅਸੀਂ ਬਹੁਤ ਜ਼ਿਆਦਾ ਬੋਲਦੇ ਹਾਂ ਅਤੇ ਫਿਰ ਸੋਚਦੇ ਹਾਂ ਕਿ ਕਾਸ਼ ਮੈਂ ਇਹ ਬੋਲ ਦਿੰਦਾ, ਇਹ ਕਹਿ ਦਿੰਦਾ ਤਾਂ ਮੈਨੂੰ ਜਵਾਬ ਮਿਲ ਸਕਦਾ ਸੀ। ਪਰ ਜਦੋਂ ਤੁਸੀਂ ਬਹਿਸ ਕਰਦੇ ਹੋ ਤਾਂ ਤੁਹਾਡਾ ਸਾਰਾ ਫੋਕਸ ਸਿਰਫ ਬੋਲਣ ਤੇ ਹੁੰਦਾ ਹੈ। ਤੁਸੀਂ ਆਪਣੇ ਦਿਮਾਗ ਨੂੰ ਸਮਝਣ ਜਾਂ ਸੋਚਣ ਦਾ ਸਮਾਂ ਨਹੀਂ ਦੇ ਰਹੇ ਸੀ। ਪਰ ਪਾਵਰਫੁਲ ਲੋਕ ਹਮੇਸ਼ਾ ਘੱਟ ਬੋਲਦੇ ਹਨ। ਉਹ ਸੋਚਦੇ ਹਨ, ਸਮਝਦੇ ਹਨ ਅਤੇ ਫਿਰ ਆਪਣੇ ਮੂੰਹ ਨੂੰ ਖੋਲ੍ਹਦੇ ਹਨ, ਕਿਉਂਕਿ ਤੁਸੀਂ ਕਈ ਵਾਰੀ ਦੇਖਿਆ ਹੋਵੇਗਾ ਕਿ ਲੋਕ ਆਪਣੀ ਗੱਲ ਮਨਵਾਉਣ ਲਈ ਕੁਝ ਵੀ ਬੋਲਦੇ ਹਨ ਅਤੇ ਫਿਰ ਲੋਕ ਉਹਨਾਂ ਨੂੰ ਕੋਈ ਵੀ ਮਹੱਤਵ ਨਹੀਂ ਦਿੰਦੇ, ਕਿਉਂਕਿ ਉਹ ਬੋਲਦੇ ਰਹਿੰਦੇ ਹਨ। ਜਿਨ੍ਹਾਂ ਲੋਕਾਂ ਨੇ ਕਾਮਯਾਬੀ ਪਾਈ ਹੈ, ਉਹ ਬਹੁਤ ਘੱਟ ਬੋਲਦੇ ਹਨ ਅਤੇ ਜਦੋਂ ਬੋਲਦੇ ਹਨ ਤਾਂ ਸੋਚ ਸਮਝ ਕੇ ਬੋਲਦੇ ਹਨ ਅਤੇ ਸਹੀ ਗੱਲ ਕਰਦੇ ਹਨ। ਕਦੇ ਵੀ ਫਜ਼ੂਲ ਗੱਲ ਉਹਨਾਂ ਦੇ ਮੂੰਹ ਤੋਂ ਨਹੀਂ ਨਿਕਲਦੀ। Number 2, no one manipulate you. ਦੋਸਤੋ, ਜਗਤ ਵਿੱਚ ਸਿਆਣਾ ਤੇ ਸਮਝਦਾਰ ਬਣਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਲੋਕ ਤੁਹਾਡੇ ਭੋਲਾਪਣ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਹਨ। ਬਹੁਤ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਲੋਕ ਆਪਣੇ ਲਾਭ ਲਈ ਤੁਹਾਡੀ ਭਲਾਮਾਨਸੀ ਅਤੇ ਭਰੋਸੇ ਨੂੰ ਤੁਹਾਡੇ ਖਿਲਾਫ ਵਰਤ ਲੈਂਦੇ ਹਨ। ਪਰ ਜੇਕਰ ਤੁਸੀਂ ਖਾਮੋਸ਼ ਰਹਿਣਾ ਸਿੱਖ ਲਓ ਤਾਂ ਕੋਈ ਵੀ ਤੁਹਾਨੂੰ ਮੈਨੀਪੂਲੇਟ ਨਹੀਂ ਕਰ ਸਕਦਾ। ਜਦੋਂ ਤੁਸੀਂ ਕਿਸੇ ਵੀ ਗੱਲਬਾਤ ਦੌਰਾਨ ਘੱਟ ਬੋਲਦੇ ਹੋ ਤਾਂ ਤੁਸੀਂ ਆਪਣੇ ਸਾਹਮਣੇ ਵਾਲੇ ਦੀ ਬਾਡੀ ਲੈਂਗੁਏਜ, ਉਸ ਦੀ ਗੱਲਬਾਤ ਅਤੇ ਉਸ ਦੀ ਨੀਅਤ ਨੂੰ ਗਹਿਰੀ ਤਰ੍ਹਾਂ ਸਮਝ ਸਕਦੇ ਹੋ। ਜੇਕਰ ਤੁਸੀਂ ਹਰ ਕਿਸੇ ਦੀ ਗੱਲ ਨੂੰ ਤੁਰੰਤ ਮੰਨ ਲੈਂਦੇ ਹੋ, ਤਾਂ ਲੋਕ ਤੁਹਾਡੀ ਕਮਜ਼ੋਰੀ ਨੂੰ ਆਪਣਾ ਹਥਿਆਰ ਬਣਾ ਸਕਦੇ ਹਨ। ਪਰ ਜਦੋਂ ਤੁਸੀਂ ਘੱਟ ਬੋਲਦੇ ਹੋ, ਲੋਕ ਤੁਹਾਡੀ ਸੋਚ ਨੂੰ ਸਮਝ ਨਹੀਂ ਪਾਉਂਦੇ ਅਤੇ ਇਸ ਤਰ੍ਹਾਂ ਤੁਸੀਂ ਉਹਨਾਂ ਦੇ ਮੈਨੀਪੂਲੇਸ਼ਨ ਤੋਂ ਬਚ ਸਕਦੇ ਹੋ। ਜਿਵੇਂ ਕਿ ਜ਼ਿੰਦਗੀ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਵੱਡੇ ਸਮਾਰਟ ਅਤੇ ਕਾਮਯਾਬ ਲੋਕ ਹਮੇਸ਼ਾ ਘੱਟ ਬੋਲਦੇ ਹਨ। ਉਹ ਪਹਿਲਾਂ ਸਾਹਮਣੇ ਵਾਲੇ ਦੀ ਨੀਅਤ ਨੂੰ ਸਮਝਦੇ ਹਨ, ਉਹਨਾਂ ਦੀ ਸੋਚ ਨੂੰ ਜਾਣਦੇ ਹਨ ਅਤੇ ਫਿਰ ਸਮਝਦਾਰੀ ਨਾਲ ਫੈਸਲੇ ਲੈਂਦੇ ਹਨ। ਜੇਕਰ ਤੁਸੀਂ ਵੀ ਹਰ ਗੱਲ ਤੇ ਆਪਣੀ ਰਾਏ ਦੇਣ ਲੱਗ ਪਏ, ਤਾਂ ਲੋਕ ਤੁਹਾਡੇ ਵਿਚਲੇ ਭੋਲੇਪਨ ਨੂੰ ਦੇਖ ਕੇ ਤੁਹਾਡੀ ਸੋਚ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਮੈਨੀਪੂਲੇਟ ਨਾ ਕਰੇ, ਤਾਂ ਘੱਟ ਬੋਲੋ, ਜ਼ਿਆਦਾ ਸੁਣੋ ਅਤੇ ਸਮਝਦਾਰੀ ਨਾਲ ਆਪਣੇ ਸ਼ਬਦ ਚੁਣੋ। ਖਾਮੋਸ਼ ਰਹਿਣਾ ਸਿਰਫ ਇੱਕ ਆਦਤ ਨਹੀਂ, ਇਹ ਤੁਹਾਡੀ ਤਾਕਤ ਹੈ। Number 3, silence gets people's attention. ਕੀ ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਜਦੋਂ ਕੋਈ ਇਨਸਾਨ ਅਚਾਨਕ ਖਾਮੋਸ਼ ਹੋ ਜਾਂਦਾ ਹੈ, ਤਾਂ ਸਾਰਿਆਂ ਦੀ ਅਟੈਂਸ਼ਨ ਉਸ ਤੇ ਚਲੀ ਜਾਂਦੀ ਹੈ? ਇਹ ਚੁੱਪੀ ਦੀ ਤਾਕਤ ਹੈ। ਅਸੀਂ ਅਕਸਰ ਸਮਝਦੇ ਹਾਂ ਕਿ ਜ਼ਿਆਦਾ ਬੋਲਣ ਨਾਲ ਹੀ ਲੋਕ ਸਾਡੀ ਗੱਲ ਸੁਣਨਗੇ, ਪਰ ਅਸਲ ਵਿੱਚ ਕਈ ਵਾਰ ਚੁੱਪ ਰਹਿਣਾ ਜ਼ਿਆਦਾ ਪ੍ਰਭਾਵਸ਼ਾਲੀ ਹੁੰਦਾ ਹੈ। ਜਦੋਂ ਤੁਸੀਂ ਬੋਲ ਰਹੇ ਹੁੰਦੇ ਹੋ, ਲੋਕ ਤੁਹਾਡੀਆਂ ਗੱਲਾਂ ਨੂੰ ਆਮ ਤੌਰ ਤੇ ਲੈਂਦੇ ਹਨ, ਪਰ ਜਦੋਂ ਤੁਸੀਂ ਅਚਾਨਕ ਚੁੱਪ ਹੋ ਜਾਂਦੇ ਹੋ, ਉਹਨਾਂ ਨੂੰ ਇੱਕ ਅਟੈਂਸ਼ਨ ਹੁੰਦੀ ਹੈ, ਇਹ ਬੰਦਾ ਖਾਮੋਸ਼ ਕਿਉਂ ਹੋ ਗਿਆ? ਅਸੀਂ ਇਹ ਕਈ ਵਾਰ ਸਕੂਲ, ਦਫ਼ਤਰ ਜਾਂ ਕਿਸੇ ਵੀ ਮੀਟਿੰਗ ਵਿੱਚ ਵੇਖਦੇ ਹਾਂ। ਜਦੋਂ ਇੱਕ ਅਧਿਆਪਕ ਅਚਾਨਕ ਚੁੱਪ ਹੋ ਜਾਂਦਾ ਹੈ, ਪੂਰਾ ਕਲਾਸਰੂਮ ਖਾਮੋਸ਼ ਹੋ ਜਾਂਦਾ ਹੈ, ਕਿਉਂਕਿ ਹਰ ਵਿਅਕਤੀ ਦਾ ਧਿਆਨ ਉਸ ਗੱਲ ਤੇ ਚਲਾ ਜਾਂਦਾ ਹੈ ਕਿ ਹੁਣ ਕੀ ਹੋਣ ਵਾਲਾ ਹੈ। ਇਸ ਤਕਨੀਕ ਨੂੰ ਕਈ ਵੱਡੇ ਲੀਡਰ ਅਤੇ ਸਫਲ ਵਿਅਕਤੀ ਵਰਤਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਦੋਂ ਤੁਸੀਂ ਬੋਲਦੇ ਹੋ, ਤੁਸੀਂ ਦੁਨੀਆ ਨੂੰ ਆਪਣੀ ਸੋਚ ਦਿਖਾ ਰਹੇ ਹੋ, ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਦੁਨੀਆ ਤੁਹਾਡੇ ਬਾਰੇ ਸੋਚਣ ਲੱਗ ਜਾਂਦੀ ਹੈ। ਜੇ ਅਗਲੀ ਵਾਰ ਜਦੋਂ ਤੁਸੀਂ ਕਿਸੇ ਇੰਪੋਰਟੈਂਟ ਗੱਲ ਤੇ ਅਟੈਂਸ਼ਨ ਲੈਣੀ ਹੋਵੇ, ਤਦ ਚੁੱਪ ਰਹਿਣਾ ਸਿੱਖੋ। ਇਹ ਤੁਹਾਨੂੰ ਹੋਰ ਵੀ ਪ੍ਰਭਾਵਸ਼ਾਲੀ ਅਤੇ ਸਮਝਦਾਰ ਦਿਖਾਵੇਗਾ। Number 4, staying silent about your goals and plans. ਕੀ ਤੁਸੀਂ ਕਦੇ ਸੋਚਿਆ ਹੈ ਕਿ ਕਿਉਂ ਕਈ ਵਾਰ ਅਸੀਂ ਆਪਣੇ ਗੋਲ ਅਤੇ ਪਲਾਨਾਂ ਬਾਰੇ ਜਦੋਂ ਲੋਕਾਂ ਨੂੰ ਦੱਸਦੇ ਹਾਂ ਤਾਂ ਉਹ ਪੂਰੇ ਨਹੀਂ ਹੋ ਪਾਉਂਦੇ? ਇਹ ਕੋਈ ਚਮਤਕਾਰ ਨਹੀਂ, ਪਰ ਸਾਈਕੋਲੋਜੀ ਦਾ ਅਸਲ ਸੱਚ ਹੈ। ਜਦੋਂ ਤੁਸੀਂ ਆਪਣਾ ਕੋਈ ਵੱਡਾ ਟਾਰਗੇਟ ਕਿਸੇ ਨੂੰ ਦੱਸਦੇ ਹੋ, ਤਾਂ ਤੁਹਾਡੇ ਮੋਟੀਵੇਸ਼ਨ ਦੀ ਇੱਕ ਵੱਡੀ ਭੱਜ-ਦੌੜ ਉੱਥੇ ਹੀ ਖਤਮ ਹੋ ਜਾਂਦੀ ਹੈ। ਜਦੋਂ ਤੁਸੀਂ ਆਪਣੇ ਸੁਪਨਿਆਂ ਅਤੇ ਯੋਜਨਾਵਾਂ ਬਾਰੇ ਦੂਸਰਿਆਂ ਨੂੰ ਦੱਸਦੇ ਹੋ, ਤੁਹਾਨੂੰ ਅੰਦਰੋਂ ਇੱਕ ਸੰਤੋਸ਼ ਮਿਲਦਾ ਹੈ, ਜਿਵੇਂ ਕਿ ਤੁਸੀਂ ਆਲਰੇਡੀ ਕੁਝ ਵੱਡਾ ਹਾਸਲ ਕਰ ਲਿਆ, ਪਰ ਅਸਲ ਵਿੱਚ ਤੁਸੀਂ ਅਜੇ ਰਸਤੇ ਤੇ ਹੋ। ਇਹ ਮਨੁੱਖੀ ਦਿਮਾਗ ਦੀ ਖੇਡ ਹੈ। ਜੇਕਰ ਤੁਸੀਂ ਆਪਣੇ ਟਾਰਗੇਟ ਦੇ ਬਾਰੇ ਖਾਮੋਸ਼ ਰਹੋਗੇ, ਤਾਂ ਤੁਹਾਡੀ ਸਾਰੀ ਐਨਰਜੀ ਉਸ ਨੂੰ ਪੂਰਾ ਕਰਨ ਵਿੱਚ ਲੱਗੇਗੀ, ਨਾ ਕਿ ਬਾਹਰਲੇ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਵਿੱਚ। ਹਰ ਕੋਈ ਤੁਹਾਡੀ ਤਰ੍ਹਾਂ ਇਮਾਨਦਾਰ ਨਹੀਂ ਹੁੰਦਾ। ਜੇਕਰ ਤੁਸੀਂ ਆਪਣੇ ਪਲਾਨਸ ਬਾਰੇ ਗਲਤ ਲੋਕਾਂ ਨੂੰ ਦੱਸਦੇ ਹੋ, ਉਹ ਤੁਹਾਨੂੰ ਡੀਮੋਟੀਵੇਟ ਕਰ ਸਕਦੇ ਹਨ ਜਾਂ ਤੁਹਾਡੇ ਰਾਹ ਵਿੱਚ ਰੁਕਾਵਟਾਂ ਪੈਦਾ ਕਰ ਸਕਦੇ ਹਨ। ਇਸ ਲਈ ਆਪਣੀਆਂ ਯੋਜਨਾਵਾਂ ਤੇ ਚੁੱਪ ਰਹੋ, ਮਿਹਨਤ ਕਰੋ ਅਤੇ ਜਦੋਂ ਕਾਮਯਾਬ ਹੋ ਜਾਓ ਤਾਂ ਤੁਹਾਡੀ ਸਫਲਤਾ ਆਪਣੇ ਆਪ ਬੋਲ ਪਵੇਗੀ। Number 5, silent about your profit. ਦੋਸਤੋ, ਤੁਸੀਂ ਕਦੇ ਨੋਟ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਚੰਗੀ ਚੱਲ ਰਹੀ ਹੁੰਦੀ ਹੈ, ਉਹ ਜ਼ਿਆਦਾ ਬੋਲਦੇ ਨਹੀਂ? ਹੋ ਸਕਦਾ ਹੈ ਕਿ ਤੁਹਾਡੇ ਗੱਲਬਾਤ ਦੇ ਦਾਇਰੇ ਵਿੱਚ ਕੁਝ ਲੋਕ ਹੋਣ ਜੋ ਹਮੇਸ਼ਾ ਆਪਣੀ ਤਨਖਾਹ, ਬਿਜ਼ਨਸ ਦੀ ਆਮਦਨ ਜਾਂ ਨਵੇਂ ਮੌਕੇ ਬਾਰੇ ਦੱਸਦੇ ਰਹਿੰਦੇ ਹਨ। ਅਸਲ ਵਿੱਚ ਆਪਣੀ ਆਮਦਨ, ਪ੍ਰੋਫਿਟ ਜਾਂ ਪ੍ਰੋਗਰੈਸ ਬਾਰੇ ਘੱਟ ਬੋਲਣ ਨਾਲ ਤੁਸੀਂ ਬਹੁਤ ਤਾਕਤਵਰ ਬਣ ਸਕਦੇ ਹੋ। ਜਦੋਂ ਤੁਸੀਂ ਆਪਣੇ ਪ੍ਰੋਫਿਟ ਬਾਰੇ ਦੂਸਰਿਆਂ ਨੂੰ ਦੱਸਦੇ ਹੋ, ਤਾਂ ਦੋ ਤਰੀਕੇ ਦੇ ਲੋਕ ਤੁਹਾਡੀ ਗੱਲ ਸੁਣ ਰਹੇ ਹੁੰਦੇ ਹਨ। ਇੱਕ, ਜੋ ਤੁਹਾਡੀ ਤਾਰੀਫ ਕਰਨਗੇ ਤੇ ਦੂਜੇ, ਜੋ ਤੁਸੀਂ ਕਿਵੇਂ ਇੰਨੀ ਤਰੱਕੀ ਕੀਤੀ ਇਹ ਸਮਝਣ ਦੀ ਕੋਸ਼ਿਸ਼ ਕਰਨਗੇ ਤਾਂ ਜੋ ਤੁਹਾਡਾ ਕਦਮ ਪਿੱਛੇ ਖਿੱਚ ਸਕਣ। ਹੁਣ ਜੇਕਰ ਤੁਸੀਂ ਚੁੱਪ ਰਹਿੰਦੇ ਹੋ ਤਾਂ ਤੁਸੀਂ ਆਪਣੀ ਮੋਟੀਵੇਸ਼ਨ ਨੂੰ ਕਾਇਮ ਰੱਖ ਸਕਦੇ ਹੋ। ਤੁਸੀਂ ਆਪਣੀ ਪਾਵਰ ਆਪਣੇ ਹਥਿਆਰ ਵਾਂਗ ਵਰਤ ਸਕਦੇ ਹੋ। ਜੈਫ ਬੇਜ਼ੋਸ ਨੇ ਆਪਣੇ ਸ਼ੁਰੂਆਤੀ ਦਿਨਾਂ ਵਿੱਚ ਆਪਣੇ ਲਾਭ ਬਾਰੇ ਜ਼ਿਆਦਾ ਨਹੀਂ ਬੋਲਿਆ, ਪਰ ਅੱਜ ਅਮੇਜ਼ਨ ਦੁਨੀਆ ਦਾ ਸਭ ਤੋਂ ਵੱਡਾ ਈ-ਕਾਮਰਸ ਪਲੇਟਫਾਰਮ ਹੈ। ਇਸ ਲਈ ਹਮੇਸ਼ਾ ਯਾਦ ਰੱਖੋ, ਜੋ ਜ਼ਿਆਦਾ ਦਿਖਾਉਂਦੇ ਹਨ ਉਹ ਜ਼ਿਆਦਾ ਹਾਰਦੇ ਹਨ। ਆਪਣੇ ਲਾਭ ਬਾਰੇ ਖਾਮੋਸ਼ ਰਹੋ ਅਤੇ ਅੱਗੇ ਵਧੋ। ਬਹੁਤ ਸਾਰੇ ਲੋਕ ਆਪਣੇ ਪ੍ਰੋਫਿਟ ਦੇ ਬਾਰੇ ਵਿੱਚ ਦੱਸਣ ਦੇ ਆਦੀ ਹੁੰਦੇ ਹਨ, ਪਰ ਤੁਸੀਂ ਦੂਸਰਿਆਂ ਨੂੰ ਆਪਣੇ ਪ੍ਰੋਫਿਟ ਬਾਰੇ ਨਹੀਂ ਦੱਸਣਾ। Number 6, making silence your strength. ਅੱਜ ਦੀ ਦੁਨੀਆ ਵਿੱਚ ਹਰ ਕੋਈ ਆਪਣੀ ਗੱਲ ਮਨਵਾਉਣ ਲਈ ਬਹੁਤ ਜ਼ਿਆਦਾ ਬੋਲ ਰਿਹਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਕਿ ਜੋ ਲੋਕ ਘੱਟ ਬੋਲਦੇ ਹਨ ਉਹ ਅਕਸਰ ਸਭ ਤੋਂ ਸ਼ਕਤੀਸ਼ਾਲੀ ਅਤੇ ਸਮਝਦਾਰ ਮੰਨੇ ਜਾਂਦੇ ਹਨ? ਖਾਮੋਸ਼ੀ ਇੱਕ ਐਸੀ ਤਾਕਤ ਹੈ ਜੋ ਤੁਹਾਨੂੰ ਹੋਰਨਾਂ ਨਾਲੋਂ ਵੱਖਰਾ ਅਤੇ ਪ੍ਰਭਾਵਸ਼ਾਲੀ ਬਣਾਉਂਦੀ ਹੈ। ਜਦੋਂ ਤੁਸੀਂ ਜ਼ਿਆਦਾ ਬੋਲਦੇ ਹੋ ਤਾਂ ਤੁਸੀਂ ਕਈ ਵਾਰ ਅਜਿਹੀਆਂ ਗੱਲਾਂ ਵੀ ਕਹਿ ਦਿੰਦੇ ਹੋ ਜੋ ਤੁਹਾਡੇ ਖਿਲਾਫ ਜਾ ਸਕਦੀਆਂ ਹਨ, ਪਰ ਜਦੋਂ ਤੁਸੀਂ ਖਾਮੋਸ਼ ਰਹਿੰਦੇ ਹੋ ਤਾਂ ਲੋਕ ਤੁਹਾਡੀ ਗੱਲ ਸੁਣਨ ਲਈ ਉਤਸੁਕ ਰਹਿੰਦੇ ਹਨ। ਤੁਹਾਡੀ ਖਾਮੋਸ਼ੀ ਤੁਹਾਡੀ ਗਹਿਰੀ ਸੋਚ ਨੂੰ ਦਰਸਾਉਂਦੀ ਹੈ, ਜਿਸ ਨਾਲ ਤੁਹਾਡੀ ਗੰਭੀਰਤਾ ਵੱਧ ਜਾਂਦੀ ਹੈ। ਖਾਮੋਸ਼ ਰਹਿਣ ਦਾ ਇਹ ਮਤਲਬ ਨਹੀਂ ਕਿ ਤੁਸੀਂ ਆਪਣੇ ਹੱਕ ਦੀ ਗੱਲ ਨਾ ਕਰੋ। ਤੁਸੀਂ ਸੋਚ ਵਿਚਾਰ ਕੇ ਸਮਝਦਾਰੀ ਨਾਲ ਬੋਲੋ। ਜੇਕਰ ਤੁਸੀਂ ਹਰ ਗੱਲ ਤੇ ਆਪਣੀ ਰਾਏ ਦਿੰਦੇ ਰਹੋਗੇ ਤਾਂ ਲੋਕ ਤੁਹਾਡੀਆਂ ਗੱਲਾਂ ਨੂੰ ਗੰਭੀਰਤਾ ਨਾਲ ਨਹੀਂ ਲੈਣਗੇ, ਪਰ ਜਦੋਂ ਤੁਸੀਂ ਖਾਮੋਸ਼ ਰਹਿੰਦੇ ਹੋ ਅਤੇ ਸਿਰਫ ਜ਼ਰੂਰੀ ਸਮੇਂ ਤੇ ਬੋਲਦੇ ਹੋ ਤਾਂ ਤੁਹਾਡੀ ਗੱਲ ਦੀ ਮਹੱਤਤਾ ਵੱਧ ਜਾਂਦੀ ਹੈ। ਉਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ ਤਾਂ ਖਾਮੋਸ਼ ਰਹਿਣਾ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਖਾਮੋਸ਼ ਰਹਿ ਕੇ ਤੁਸੀਂ ਲੋਕਾਂ ਦੀ ਬਾਡੀ ਲੈਂਗੁਏਜ, ਉਹਨਾਂ ਦੀ ਸੋਚ ਅਤੇ ਉਹਨਾਂ ਦੀ ਨੀਅਤ ਨੂੰ ਸਮਝ ਸਕਦੇ ਹੋ। ਇਹ ਤੁਹਾਨੂੰ ਹੋਰ ਸਿਆਣਾ ਅਤੇ ਸਮਝਦਾਰ ਬਣਾਉਂਦਾ ਹੈ। ਅਤੇ ਸਭ ਤੋਂ ਵੱਡੀ ਗੱਲ, ਤੁਹਾਡੀ ਖਾਮੋਸ਼ੀ ਤੁਹਾਡੀ ਸੈਲਫ ਪਾਵਰ ਨੂੰ ਵਧਾਉਂਦੀ ਹੈ। ਜੇਕਰ ਤੁਸੀਂ ਹਰ ਮੌਕੇ ਤੇ ਬੋਲਣ ਦੀ ਥਾਂ ਖਾਮੋਸ਼ ਰਹਿਣ ਦੀ ਕਲਾ ਸਿੱਖ ਲੈਂਦੇ ਹੋ ਤਾਂ ਤੁਸੀਂ ਲੋਕਾਂ ਤੇ ਇੱਕ ਅਲੱਗ ਹੀ ਪ੍ਰਭਾਵ ਛੱਡ ਸਕਦੇ ਹੋ। ਇਸ ਲਈ ਚੁੱਪੀ ਨੂੰ ਆਪਣੀ ਤਾਕਤ ਬਣਾਓ ਅਤੇ ਇਹ ਦੇਖੋ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਨਿਖਾਰ ਆਉਂਦਾ ਹੈ। ਇਹ ਸੀ ਕੁਝ ਬੁਨਿਆਦੀ ਗੱਲਾਂ ਜਿਨ੍ਹਾਂ ਨਾਲ ਤੁਸੀਂ ਖਾਮੋਸ਼ ਰਹਿ ਕੇ ਜ਼ਿਆਦਾ ਪਾਵਰਫੁਲ ਅਤੇ ਵੈਲਿਊਏਬਲ ਬਣ ਸਕਦੇ ਹੋ।